ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੱਕ ਸੱਚ ਦੀ ਆਵਾਜ਼, JSK news.
ਦੇਖ ਰਹੇ ਹੋ J.S.K news, ਹੱਕ ਸੱਚ ਦੀ ਆਵਾਜ਼ ਵਿੱਚ ਆਪ ਸਭ ਦਾ ਸਵਾਗਤ ਹੈ। ਬਲਵੰਤ ਸੰਮੇਵਾਲੀ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਸਾਡੀ ਟੀਮ ਪਹੁੰਚੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਵਿਖੇ। J.S.K news team ਦੀ ਰਣਜੀਤ ਗਿੱਲ ਤੇ ਹੋਏ ਝੂਠੇ ਪਰਚੇ ਦੀ ਪੁਰਜ਼ੋਰ ਨਿੰਦਾ ਕਰਦੀ ਹੈ। ਰਣਜੀਤ ਗਿੱਲ ਤੇ ਝੂਠਾ ਪਰਚਾ ਰੱਦ ਕਰਵਾਉਣ ਲਈ ਡੀਐਸਪੀ ਦਫ਼ਤਰ ਦਾ ਘਿਰਾਓ ਕੀਤਾ ਗਿਆ। ਸਿਆਸੀ ਸਹਿ ਤੇ ਪਿਛਲੇ ਦਿਨੀ ਰਣਜੀਤ ਗਿੱਲ ਤੇ ਝੂਠੇ ਪਰਚੇ ਰੱਦ ਕਰਵਾਉਣ ਲਈ ਸਮੂਹ ਪੱਤਰਕਾਰਾਂ ਭਾਈਚਾਰਾ ਅਤੇ ਸਮੂਹ ਜਥੇਬੰਦੀਆਂ ਵੱਲੋਂ ਪਰਚਾ ਰੱਦ ਕਰਾਉਣ ਲਈ ਡੀਐਸਪੀ ਅਤੇ ਰਾਜਾ ਵੜਿੰਗ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਸਮੂਹ ਜਥੇਬੰਦੀਆਂ ਵੱਲੋਂ ਪਰਚਾ ਰੱਦ ਕਰਾਉਣ ਦੀ ਚੇਤਾਵਨੀ ਦਿੱਤੀ ਗਈ। ਬਲਵੰਤ ਸੰਮੇਵਾਲੀ ਵੱਲੋਂ ਕੈਮਰਾਮੈਨ ਹਰਮਨ ਸਰੋਏ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰਣਜੀਤ ਗਿੱਲ ਦੇ ਜਦੋਂ ਉਸਨੇ ਲਾਈਵ ਹੋ ਕੇ ਆਪਣੇ ਘਰ ਦੀ ਹਾਲਤ ਦਿਖਾਈ, ਪਿੱਛੇ ਮਾਂ ਰੋਂਦੀ ਰਹੀ। ਮੈਂ ਵੀ ਪੱਤਰਕਾਰੀ ਲਾਈਨ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਦੇਖੇ ਆ।
ਇਸ ਤਰ੍ਹਾਂ ਜੀ ਜਿਹੜੀ ਅੱਜ ਧਰਨਾ ਕਰ ਰਹੇ ਮੈਮੋਰੈਂਡਮ ਦਿੱਤਾ ਹੈ, ਜਿਹਦੇ 'ਚ 279/20 ਜਿਹੜਾ 16/10/2020 ਨੂੰ ਥਾਣਾ ਗਿੱਦੜਬਾਹਾ 'ਚ ਰਣਜੀਤ ਸਿੰਘ ਪੱਤਰਕਾਰ ਨੇ ਦੈਨਿਕ ਜਾਗਰਣ ਦੇ, ਉਹਨਾਂ ਦੇ ਪਰਚਾ ਹੋਇਆ ਹੈ। ਤੇ ਉਹ ਕਹਿੰਦੇ ਨੇ ਜੀ ਕਿ ਇਹ ਪਰਚਾ ਝੂਠਾ ਹੈ, ਇਸ ਇਨਕੁਆਇਰੀ ਕਰਕੇ ਤੇ ਇਸ ਨੂੰ ਝੂਠੇ ਮੁਕੱਦਮੇ ਦੀ ਇਨਕੁਆਇਰੀ ਕਰਕੇ ਇਹਨੂੰ ਖਾਰਜ ਕੀਤਾ ਜਾਵੇ। ਸੋ ਇਹਨਾਂ ਨੇ ਐਸਐਸਪੀ ਮੁਕਤਸਰ ਸਾਹਿਬ ਮੈਡਮ ਨੂੰ ਐਡਰੈਸ ਕੀਤਾ। ਅਸੀਂ ਮੈਡਮ ਨੂੰ ਇਹ ਇਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਇਹ ਉੱਤੇ ਤੱਕ ਪਹੁੰਚਾ ਦਿਆਂਗੇ, ਮੈਮੋਰੈਂਡਮ ਵੀ ਪਹੁੰਚਾ ਦਿਆਂਗੇ। ਦੂਸਰਾ ਇਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਧਰਨਾ
ਰਣਜੀਤ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਤੁਹਾਡੇ ਤੇ ਇੱਕ ਝੂਠਾ ਪਰਚਾ ਦਰਜ ਕੀਤਾ ਗਿਆ ਸੀ ਉਹਦੇ ਬਾਰੇ?
ਮੈਂ ਕਹਿਣਾ ਚਾਹੁੰਦਾ ਵੀ ਅਸੀਂ ਪਿੰਡ ਪੱਧਰ ਦੀ ਇੱਕ ਇਕਾਈ ਬਣਾਈ ਹੈ ਗੁਰੂਸਰ ਪਿੰਡ ਤੇ ਉਗਰਾਹਾਂ ਗਰੁੱਪ ਨਾਲ ਜੁੜੀ ਹੋਈ ਹੈ। ਅਸੀਂ ਸਾਰਾ ਕਿ ਪਹਿਲਾਂ ਹੀ ਦੱਸਿਆ ਸੀਗਾ ਪਿੰਡ 'ਚ, ਘਰਾਂ ਦੇ ਬਾਹਰ ਵੀ ਲਾਇਆ ਵੀ ਸਿਆਸੀ ਪਾਰਟੀਆਂ ਜਿਹੜਾ ਵੀ ਉਹ ਸਾਡੇ ਪਿੰਡ ਦੇ ਵਿੱਚ ਨਾ ਆਉਣ, ਜੇ ਆਉਂਦੀਆਂ ਤਾਂ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਇਸ ਨੂੰ ਲੈ ਕੇ ਅਸੀਂ 16 ਤਰੀਕ ਨੂੰ ਜਿਹੜਾ ਕਿ ਕੱਢਿਆ, ਅਸੀਂ ਪ੍ਰੋਟੈਸਟ ਕੱਢਿਆ ਝੰਡੀਆਂ ਲੈ ਕੇ ਤੇ ਵੜਿੰਗ ਸਾਹਿਬ ਦੇ ਜਿਹੜਾ ਕਿ ਸਾਡੇ ਜਿੰਨੇ ਵੀ ਸਾਥੀ ਸੀਗੇ ਉਹਨਾਂ ਦਾ ਵਿਰੋਧ ਕੀਤਾ ਸੀ। ਇਸੇ ਨੂੰ ਲੈ ਕੇ ਸਿਆਸੀ ਦਬਾਅ ਦੇ ਚੱਲਦਿਆਂ ਜਿਹੜਾ ਇਹ ਪਰਚਾ ਦਿੱਤਾ ਗਿਆ, ਇਸ ਦੇ ਬਾਬਤ ਅੱਜ ਡੀਐਸਪੀ ਦਫ਼ਤਰ ਦੇ ਬਾਹਰ ਜਿੰਨੀਆਂ ਭਰਾਤਰੀ ਜਥੇਬੰਦੀਆਂ ਸਾਰੀਆਂ, ਪੱਤਰਕਾਰ ਭਾਈਚਾਰਾ ਤੇ ਸਭ ਨੇ ਇੱਥੇ ਵਕੀਲ ਭਾਈਚਾਰਾ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਹਾਂ 'ਚ ਇਹੀ ਨਾਅਰਾ ਮਾਰਿਆ ਹੈ। ਮੰਗ ਕੀਤੀ ਹੈ ਵੀ ਜਿਹੜਾ ਇਹ ਪਰਚਾ ਝੂਠਾ ਕੀਤਾ ਗਿਆ ਤੇ ਇਹਨੂੰ ਰੱਦ ਕੀਤਾ ਜਾਵੇ ਤੇ ਇਸ ਤੋਂ ਇਲਾਵਾ ਇਹਨਾਂ ਨੂੰ ਅਲਟੀਮੇਟਮ ਵੀ ਦਿੱਤਾ, ਜੇਕਰ ਪਰਚਾ ਰੱਦ ਨਹੀਂ ਹੁੰਦਾ ਤਾਂ ਫਿਰ ਥਾਣੇ ਦਾ ਘਿਰਾਓ ਕੀਤਾ ਜਾਵੇਗਾ। ਹੋ ਸਕਦਾ ਹੈ ਉੱਥੇ ਥਾਣੇ ਦਾ ਘਿਰਾਓ ਕਰਕੇ ਸਾਨੂੰ ਭੁੱਖ ਹੜਤਾਲ ਤੇ ਬੈਠਣਾ ਪੈ ਜੇ, ਮਰਨ ਵਰਤ ਤੇ ਬੈਠਣਾ ਪੈ ਜੇ, ਪਰ ਅਸੀਂ ਇਨਸਾਫ ਹੈ ਜਿਹੜਾ ਉਹ ਲੈ ਕੇ ਰਹਾਂਗੇ ਇਹਨਾਂ ਤੋਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਹੈ ਵੀ ਜਿਹੜਾ ਇਹਦੀ ਇਨਕੁਆਇਰੀ ਕੀਤੀ ਜਾਵੇ ਪਰਚੇ ਦੀ। ਜੇਕਰ ਇਹਨਾਂ ਨੂੰ ਲੱਗਦਾ CCTV ਕੈਮਰੇ ਆ ਜਿਹੜੇ, ਉਹ ਚੈੱਕ ਕਰਨ ਜਿੱਥੇ ਮੈਂ ਗਿਆ।
ਗਿੱਦੜਬਾਹਾ ਦੇ ਵਿੱਚ ਲਗਾਤਾਰ ਪਰਚੇ ਹੋ ਰਹੇ ਆ, 2009 ਤੇ 2007 ਤੋਂ ਲੈ ਕੇ ਹੁਣ ਵੀ ਵਕੀਲਾਂ ਦੇ ਵੀ ਪਰਚੇ ਹੋਏ। ਅੱਜ ਸਾਰੇ ਇਨਸਾਫ ਪਸੰਦ ਲੋਕ, ਵਕੀਲ ਭਾਈਚਾਰਾ, ਪੱਤਰਕਾਰ ਭਾਈਚਾਰਾ, ਕਿਸਾਨ, ਮਜ਼ਦੂਰ, ਉਸ ਤੋਂ ਬਿਨਾਂ ਸਮਾਜ ਸੇਵੀ, ਸਾਡੀਆਂ ਭੈਣਾਂ ਸੀਟੂ ਦੇ ਤੇ ਹੋਰ ਜਥੇਬੰਦੀਆਂ ਨੇ ਰਲ ਕੇ ਇੱਕ ਮੈਮੋਰੈਂਡਮ ਦਿੱਤਾ ਹੈ। ਅੱਜ DSPD ਸਾਹਿਬ ਨੇ ਜਿਹੜਾ ਹੈਗਾ ਰਿਸੀਵ ਕੀਤਾ, SP SSP Muktsar ਸਾਹਿਬ ਜਿਹੜੇ ਹੈਗੇ ਮੈਡਮ ਆ, ਉਹਨਾਂ ਨੂੰ ਭੇਜਿਆ ਗਿਆ ਕਿ ਇਹ ਜੇ ਪਰਚਾ ਵਿਦਇਨ ਦੀ ਜਿਹੜਾ 3-4 ਦਿਨਾਂ ਦੇ ਵਿੱਚ ਕੈਂਸਲ ਨਹੀਂ ਕਰਦੇ ਆਪਦੀ ਇਨਕੁਆਇਰੀ ਲਾ ਕੇ, ਤਾਂ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਗਿੱਦੜਬਾਹਾ ਥਾਣਾ ਘੇਰਿਆ ਜਾਊਗਾ। ਤੇ ਵਕੀਲ ਭਾਈਚਾਰੇ ਨੇ ਇਹ ਵੀ ਭਰੋਸਾ ਕੀਤਾ, ਜਿਹੜੇ ਹੱਥਾਂ ਨਾਲ ਪਰਚਾ ਕੱਟਿਆ ਤੇ ਇਸੇ ਨੂੰ ਜਿਹੜਾ ਹੈਗਾ ਜੇ ਕੋਰਟ ਦੇ ਵਿੱਚ ਚੈਲੰਜ ਕਰਨਾ ਪਿਆ ਤਾਂ ਕੋਰਟ ਦੇ ਵਿੱਚੋਂ ਇਹਨਾਂ ਰਣਜੀਤ ਗਿੱਲ ਨੂੰ ਜਿਹੜਾ ਹੈਗਾ ਬਾਇੱਜ਼ਤ ਬਰੀ ਕਰਾ ਕੇ ਲਿਆਂਦਾ ਜਾਊਗਾ। ਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਪਰਚਾ ਕੱਟਿਆ, ਜਿਹੜੇ ਪੁਲਿਸ ਅਧਿਕਾਰੀਆਂ ਨੇ, ਉਹਨਾਂ ਨੂੰ ਹਾਈ ਕੋਰਟ ਦੀਆਂ ਜਿਹੜੀਆਂ ਪੌੜੀਆਂ ਦਿਖਾਵਾਂਗੇ, ਮਾਣਹਾਨੀ ਦੇ ਕੇਸ ਵੀ ਹੋਣਗੇ। ਸੋ ਇਹ ਪੁਲਿਸ ਨੇ ਸੋਚਣਾ ਕਿ ਰਾਜੇ ਵੜਿੰਗ ਦੇ ਉਹਨੂੰ ਰਾਜਾ ਵੜਿੰਗ ਉਹਨਾਂ ਨੂੰ ਤਨਖਾਹ ਦਿੰਦਾ ਜਾਂ ਲੋਕ ਤਨਖਾਹ ਦਿੰਦੇ ਨੇ। ਜੇ ਰਾਜੇ ਵੜਿੰਗ ਦੇ ਹਿਸਾਬ ਨਾਲ ਚੱਲਣਗੇ ਤਾਂ ਆਉਣ ਵਾਲੇ ਟਾਈਮਾਂ ਦੇ ਵਿੱਚ ਜਿਹੜਾ ਹੈਗਾ ਕੋਰਟਾਂ ਦੇ ਚੱਕਰ ਲਾਉਣ ਵਾਸਤੇ ਜਿਹੜੇ ਹੈਗੇ ਸੰਬੰਧਿਤ ਅਫਸਰ ਤਿਆਰ ਰਹਿਣ।
ਸਾਰੀ ਜਿਹੜੀ ਯੂਨੀਅਨ ਹੈ ਪੱਤਰਕਾਰ, ਚਾਹੇ ਉਹ ਗਿੱਦੜਬਾਹਾ ਦੀ ਹੈ, ਮਲੋਟ, ਲੰਬੀ, ਦੋਦਾ, ਸ਼੍ਰੀ ਮੁਕਤਸਰ ਸਾਹਿਬ, ਹੋਰ ਵੀ ਬਾਹਰੋਂ ਆਏ ਆ, ਉਹਨਾਂ ਵੱਲੋਂ ਸਾਰੀਆਂ ਜਥੇਬੰਦੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਡੇ ਛੋਟੇ ਜਿਹੇ ਸੱਦੇ ਤੇ ਪਹੁੰਚੇ। ਸਾਡਾ ਜਿਹੜਾ ਅੱਜ ਇੱਥੇ ਜਿਹੜਾ ਧਰਨਾ ਪ੍ਰਦਰਸ਼ਨ ਕਰਨਾ ਸੀ, ਧਰਨਾ ਪ੍ਰਦਰਸ਼ਨ ਕਰਨ ਦਾ ਸਾਡਾ ਮਕਸਦ ਇਹ ਸੀਗਾ ਇਹ ਵੀ ਜੋ ਪਿਛਲੇ ਦਿਨੀ ਸਾਡੇ ਜਿਹੜੇ ਮਿੱਤਰ ਹੈਗੇ ਰਣਜੀਤ ਗਿੱਲ ਤੇ ਝੂਠਾ ਤੇ ਬੇਬੁਨਿਆਦ ਪਰਚਾ ਕੱਟਿਆ ਗਿਆ, ਉਹਨੂੰ ਰੱਦ ਕਰਾਉਣ ਲਈ ਅਸੀਂ ਇੱਥੇ ਜਿਹੜੇ ਇਕੱਠੇ ਹੋਏ ਸੀਗੇ। ਅੱਜ ਜਿਹੜਾ ਅਸੀਂ ਇੱਕ ਮੰਗ ਪੱਤਰ ਦਿੱਤਾ ਹੈ, ਮਾਨਯੋਗ ਜਿਹੜੇ SSP ਨੂੰ ਪਹੁੰਚਾਇਆ ਇੱਕ ਮੰਗ ਪੱਤਰ, ਉਹ 'ਚ ਜਿਹੜੀ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਰਣਜੀਤ ਗਿੱਲ ਤੇ ਝੂਠਾ ਪਰਚਾ ਕੱਟਿਆ ਉਹਨੂੰ ਤੁਰੰਤ ਰੱਦ ਕੀਤਾ ਜਾਵੇ। ਜੇਕਰ ਉਹ ਰੱਦ ਨਹੀਂ ਕਰਦੇ ਤਾਂ ਜਿਹੜਾ ਸਾਡਾ ਸੰਘਰਸ਼ ਹੈਗਾ ਹੋਰ ਜਿਹੜਾ ਤਿੱਖਾ ਹੋਊਗਾ। ਇਸ ਸੰਘਰਸ਼ ਨੂੰ ਛੋਟਾ ਕਰਕੇ ਨਾ ਜਾਣਿਓ, ਥਾਣੇ ਦਾ ਘਿਰਾਵ ਕੀਤਾ ਜਾਊਗਾ। ਥਾਣੇ ਦੇ ਵਿੱਚ ਉਨੀ ਦੇਰ ਜਿਹੜਾ ਅਸੀਂ ਥਾਣੇ ਦੇ ਅੱਗੇ ਬੈਠ ਜਾਵਾਂਗੇ ਮਰਨ ਵਰਤ ਦੇ ਉੱਤੇ, ਜਿੰਨੀ ਦੇਰ ਤੱਕ ਜਿਹੜਾ ਪਰਚਾ ਜਿਹੜਾ ਦਰਜ ਕੀਤਾ ਇਹਨਾਂ ਨੇ ਝੂਠਾ ਰੱਦ ਨਹੀਂ ਕਰਦੇ। ਕਿਉਂਕਿ ਇਹ ਜਿਹੜਾ ਪਰਚਾ ਦਰਜ ਕੀਤਾ ਹੈ, ਜੇ ਸਿੱਧੇ ਤੌਰ ਤੇ ਕਹੀਏ ਗਿੱਦੜਬਾਹਾ ਦੇ ਜਿਹੜੇ ਵਿਧਾਇਕ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ, ਇਹਨਾਂ ਦੀ ਜਿਹੜੇ ਰਹਿਨੁਮਾਈ ਦੇ ਹੇਠ ਹੋਇਆ, ਕਿਉਂਕਿ ਪਰਚਾ ਜਿਹੜਾ ਬਣਦਾ ਨਹੀਂ ਸੀਗਾ। ਜੇਕਰ ਜਿੱਥੇ ਰਣਜੀਤ ਗਿੱਲ ਦਾ ਵਕੂਆ ਦਿਖਾਇਆ ਗਿਆ, ਉਹਨਾਂ ਦੇ ਘਰੇ ਕੈਮਰੇ ਵੀ ਲੱਗੇ ਆ, ਉਹ ਕੈਮਰਿਆਂ ਦੇ ਵਿੱਚ ਦਿਖਾ ਦੇਣ ਵੀ ਰਣਜੀਤ ਗਿੱਲ ਉਹਨਾਂ ਦੇ ਘਰੇ ਵੜਿਆ, ਕਿਤੇ ਗਾਲੀ ਗਲੋਚ ਕੀਤਾ। ਸੱਚਾਈ ਨੂੰ ਕਦੇ ਦਬਾਇਆ ਨਹੀਂ ਜਾ ਸਕਦਾ। ਜਿਹੜੇ ਇਹ ਝੂਠੇ ਪਰਚੇ ਕਰਦੇ ਹੈਗੇ ਆ, ਇਹਨਾਂ ਦਾ ਜਵਾਬ ਅਸੀਂ ਇਹਨਾਂ ਨੂੰ ਜ਼ਰੂਰ ਦੇਵਾਂਗੇ, ਆਪਣੀ ਕਲਮ ਨਾਲ ਦੇਵਾਂਗੇ ਜੀ।
ਅਫਸਰਸ਼ਾਹੀ ਤੇ ਰਾਜਨੀਤਿਕ ਲੋਕਾਂ ਵਾਂਗੂ ਸਿੱਧਾ ਪ੍ਰੈਸ ਤੇ ਹਮਲਾ, ਚੌਥੇ ਸਾਹਮਣਾ ਪੰਗਾ ਲਿਆ, ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਜਿਹੜੇ ਗਿੱਦੜਬਾਹਾ ਦੇ ਵਿਧਾਇਕ ਹੈਗੇ ਆ ਤੇ ਜੇ DSP ਸਾਹਿਬ ਦੀ ਗੱਲ ਕਰੀਏ, ਉਹਨਾਂ ਨੇ ਇਦੋਂ ਪਹਿਲਾਂ 6 ਜਿਹੜੇ ਵਕੀਲ ਹੈਗੇ ਆ, ਜਿਹੜੇ ਮਾਨਯੋਗ ਕੋਰਟ ਦੇ ਵਿੱਚ ਇੱਥੇ ਜਿਹੜੇ ਆਪਦੇ ਚੈਂਬਰਾਂ 'ਚ ਬਹਿੰਦੇ ਆ, ਉਹਨਾਂ ਤੇ ਵੀ ਝੂਠੇ ਪਰਚੇ ਕੀਤੇ ਆ। ਵਕੀਲ ਸਾਹਿਬਾਨ ਨੇ ਵੀ ਜਿਹੜਾ ਇਹਨਾਂ ਦਾ ਪੁਲਿਸ ਦਾ ਬਾਈਕਾਟ ਕੀਤਾ ਸੀ, ਉਸੇ ਤਰ੍ਹਾਂ ਪੱਤਰਕਾਰਾਂ ਨੇ ਵੀ ਬਾਈਕਾਟ ਕੀਤਾ। ਇਦੋਂ ਪਹਿਲਾਂ ਵੀ ਪੱਤਰਕਾਰ ਭਾਈਚਾਰੇ ਨੇ ਬਾਈਕਾਟ ਕੀਤਾ ਸੀ। ਜੇਕਰ ਵਿਧਾਇਕ ਦੀ ਗੱਲ ਕਰੀਏ, ਪੱਤਰਕਾਰਾਂ ਨਾਲ ਉਹਨਾਂ ਦਾ ਤਾਲਮੇਲ ਕੋਈ ਬਾਹਲਾ ਵਧੀਆ ਨਹੀਂਗਾ। ਪੱਤਰਕਾਰਾਂ ਨੂੰ ਉਹ ਸਿਰਫ ਕਠਪੁਤਲੀ ਸਮਝਦੇ ਆ, ਜੋ ਪੱਤਰਕਾਰ ਨਹੀਂ ਹੈ। ਪੱਤਰਕਾਰ ਆਪਣੀ ਗੱਲ ਰੱਖਦੇ ਆ। ਜੇਕਰ ਐਸੇ ਤਰ੍ਹਾਂ ਹੀ ਵਿਧਾਇਕ ਚੱਲਦੇ ਰਹਿਣਗੇ ਤਾਂ ਉਹਨਾਂ ਨੂੰ ਇਹਦਾ ਖਮਿਆਜਾ ਜ਼ਰੂਰ ਭੁਗਤਣਾ ਪਏਗਾ।